ਭਾਰਤੀ ਜੀਵਨ ਬੀਮਾ ਅ, ਨਿਗਮ ਦੇ ਲਗਭਗ ਇੱਕ ਲੱਖ ਕਰਮਚਾਰੀਆਂ ਅਤੇ ਤੇਰਾਂ ਲੱਖ ਏਜੰਟਾਂ ਲਈ ਖੁਸ਼ਖਬਰੀ ਹੈ। ਐਲ LIC ਨੇ ਗ੍ਰੈਜੂਇਟੀ ਅਤੇ ਪੈਨਸ਼ਨ ਵਿੱਚ ਵਾਧਾ ਕੀਤਾ ਹੈ। ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਨਾਲ ਹੀ LIC ਨੇ ਸ਼ੇਅਰ ਬਾਜ਼ਾਰ ਨੂੰ ਵੀ ਇਸ ਬਾਰੇ ਜਾਣਕਾਰੀ ਦਿੱਤੀ ਹੈ। ਨਵੇਂ ਨਿਯਮ ਛੇ ਦਸੰਬਰ ਤੋਂ ਲਾਗੂ ਹੋ ਗਏ ਨੇ। ਜ਼ਿਕਰਯੋਗ ਹੈ ਕਿ ਸਤੰਬਰ ਦੋ ਹਜ਼ਾਰ ਤੇਈ ਵਿੱਚ ਵਿੱਤ ਮੰਤਰਾਲੇ ਨੇ LIC ਏਜੰਟਾਂ ਅਤੇ ਕਰਮਚਾਰੀਆਂ ਲਈ ਕਈ ਐਲਾਨ ਕੀਤੇ ਸਨ। ਵਿੱਤ ਮੰਤਰਾਲੇ ਨੇ LIC ਏਜੰਟਾਂ ਅਤੇ ਕਰਮਚਾਰੀਆਂ ਦੇ ਲਾਭ ਲਈ ਗ੍ਰੈਜੂਇਟੀ ਸੀਮਾ ਅਤੇ ਪਰਿਵਾਰਕ ਪੈਨਸ਼ਨ ਵਿੱਚ ਵਾਧਾ ਅਤੇ ਨਵੀਨੀਕਰਨ ਕਮਿਸ਼ਨ ਦੀ ਬਹਾਲੀ ਦਾ ਐਲਾਨ ਕੀਤਾ ਸੀ। ਹੁਣ ਗ੍ਰੈਜੂਇਟੀ ਤਿੰਨ ਲੱਖ ਰੁਪਏ ਤੋਂ ਵਧਾ ਕੇ ਪੰਜ ਲੱਖ ਰੁਪਏ ਕਰਨ, ਫੈਮਿਲੀ ਪੈਨਸ਼ਨ ਦੀ ਦਰ ਤੀਹ ਫੀਸਦੀ ਕਰਨ ਅਤੇ ਰਿਨਿਊਅਲ ਕਮਿਸ਼ਨ ਨੂੰ ਮੁੜ ਲਾਗੂ ਕਰਨ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇੱਕ ਰਿਪੋਰਟ ਮੁਤਾਬਕ ਏਜੰਟਾਂ ਲਈ ਮਿਆਦੀ ਬੀਮਾ ਕਵਰ ਤਿੰਨ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਸੀ, ਜਿਸ ਨੂੰ ਵਧਾ ਕੇ ਪੱਚੀ ਹਜ਼ਾਰ ਤੋਂ ਡੇਢ ਲੱਖ ਰੁਪਏ ਕਰ ਦਿੱਤਾ ਗਿਆ ਹੈ। ਇਹ ਏਜੰਟਾਂ ਦੇ ਪਰਿਵਾਰਾਂ ਨੂੰ ਬਿਹਤਰ ਸੁਰੱਖਿਆ ਕਵਰ ਪ੍ਰਦਾਨ ਕਰੇਗਾ। LIC ਮੁਲਾਜ਼ਮਾਂ ਦੇ ਪਰਿਵਾਰਾਂ ਨੂੰ ਤੀਹ ਫੀਸਦੀ ਦੀ ਦਰ ਨਾਲ ਪਰਿਵਾਰਕ ਪੈਨਸ਼ਨ ਦੇਣ ਦੀ ਵੀ ਪ੍ਰਵਾਨਗੀ ਦਿੱਤੀ ਗਈ ਹੈ। LIC ਨਿਯਮਾਂ ਦੋ ਹਜ਼ਾਰ ਸਤਾਰਾਂ ਵਿੱਚ ਬਦਲਾਅ ਕਰਕੇ ਨਾ ਸਿਰਫ LIC ਏਜੰਟਾਂ ਲਈ ਗ੍ਰੈਚੁਇਟੀ ਸੀਮਾ ਤਿੰਨ ਲੱਖ ਰੁਪਏ ਤੋਂ ਵਧਾ ਕੇ ਪੰਜ ਲੱਖ ਰੁਪਏ ਕਰ ਦਿੱਤੀ ਗਈ ਹੈ, ਸਗੋਂ ਰੀਨਿਊਅਲ ਕਮਿਸ਼ਨ ਨੂੰ ਵੀ ਬਹਾਲ ਕਰ ਦਿੱਤਾ ਗਿਆ ਹੈ। ਇਸ ਬਹਾਲੀ ਨਾਲ ਏਜੰਟਾਂ ਨੂੰ ਕਾਫੀ ਰਾਹਤ ਮਿਲੇਗੀ। ਹੁਣ LIC ਨੇ ਮੁੜ ਨਿਯੁਕਤ ਏਜੰਟਾਂ ਨੂੰ ਵੀ ਰੀਨਿਊਅਲ ਕਮਿਸ਼ਨ ਪ੍ਰਾਪਤ ਕਰਨ ਦਾ ਹੱਕਦਾਰ ਮੰਨਿਆ ਹੈ। ਮੌਜੂਦਾ LIC ਨਿਯਮਾਂ ਮੁਤਾਬਕ ਏਜੰਟ ਪੁਰਾਣੀ ਏਜੰਸੀ ਦੇ ਅਧੀਨ ਕਿਸੇ ਵੀ ਕਾਰੋਬਾਰ ਤੇ ਰੀਨਿਊਅਲ ਕਮਿਸ਼ਨ ਦੇ ਹੱਕਦਾਰ ਨਹੀਂ ਹਨ। LIC ਦੇਸ਼ ਦੀ ਸਭ ਤੋਂ ਵੱਡੀ ਬੀਮਾ ਕੰਪਨੀ ਹੈ। LIC ਦਾ ਦੇਸ਼ ਭਰ ਵਿੱਚ ਇੱਕ ਏਜੰਟ ਨੈਟਵਰਕ ਹੈ। ਕੰਪਨੀ ਦੇ ਕਾਰੋਬਾਰ ਨੂੰ ਵਧਾਉਣ ਵਿੱਚ LIC ਦੇ ਲਗਭਗ ਤੇਰਾਂ ਲੱਖ ਏਜੰਟਾਂ ਦਾ ਮਹੱਤਵਪੂਰਨ ਯੋਗਦਾਨ ਹੈ। LIC ਦਾ ਬਾਜ਼ਾਰ ਪੂੰਜੀਕਰਨ ਲਗਭਗ ਪੰਜ ਲੱਖ ਕਰੋੜ ਰੁਪਏ ਹੈ।